ਹਾਂਜੀ, ਸਤਿ ਸ਼੍ਰੀ ਅਕਾਲ। Welcome back to my channel Grandma's Grand Kitchen. ਅੱਜ ਆਪਾਂ ਇੱਕ ਜਿਹੜੀ ਮੋਸਟ ਰਿਕੁਐਸਟਡ recipe ਹੈਗੀ ਆ ਸਾਵਰਡੋ ਦੀ, ਉਹਦਾ ਸਟਾਰਟਰ ਪਹਿਲਾਂ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਸਾਵਰਡੋ ਜਿਹੜੇ ਆ ਇੱਕ ਤਰ੍ਹਾਂ ਦੀ, ਮੇਰੇ ਖਿਆਲ ਸਭ ਨੂੰ ਪਤਾ ਹੀ ਹੈ ਅੱਜ ਕੱਲ੍ਹ ਤਾਂ, ਸਾਵਰਡੋ ਜਿਹੜੀ ਇੱਕ ਤਰ੍ਹਾਂ ਦੀ ਬ੍ਰੈਡ ਹੁੰਦੀ ਆ, ਜਿਹੜੀ ਆਪਾਂ ਯੀਸਟ ਨਾਲ ਨਹੀਂ ਬਣਾਉਂਦੇ, ਆਪਾਂ ਉਹਨੂੰ ਆਪਣੇ ਘਰ 'ਚ ਆਟੇ ਦੇ ਨਾਲ ਜਿਹੜਾ ਯੀਸਟ ਤਿਆਰ ਹੁੰਦਾ, ਜਿੱਦਾਂ ਆਪਾਂ ਖਮੀਰ ਕਹਿ ਲੈਂਦੇ ਹਾਂ, ਖਮੀਰ ਉਠਾ ਕੇ ਰੱਖਦੇ ਹਾਂ, ਉਹਨੂੰ ਆਪਾਂ ਯੂਜ਼ ਕਰਕੇ ਉਹ ਬ੍ਰੈਡ ਬਣਾਉਂਦੇ ਹਾਂ। ਉਹ 'ਚ ਯੀਸਟ ਨਹੀਂ ਜਾਂਦਾ, ਪਰ ਉਹ ਜਿਹੜੀ ਬ੍ਰੈਡ ਆ ਉਹ ਯੀਸਟ ਨਾਲੋਂ 100 ਟਾਈਮ ਬੈਟਰ ਹੁੰਦੀ ਆ ਫॉर ਆਰ ਡਾਈਜੈਸਟਿਵ ਸਿਸਟਮ। ਬਹੁਤ ਸਾਰੇ ਨਿਊਟ੍ਰੀਐਂਟਸ ਉਹ 'ਚ ਹੁੰਦੇ ਆ, ਬਹੁਤ ਸਾਰੇ ਇਦਾਂ ਦੇ ਉਹਦੇ ਵਿੱਚ ਹੁੰਦੇ ਆ ਜਰਮਸ, ਜਿਹੜੇ ਆਪਾਂ ਖਮੀਰ ਦੇ ਵਿੱਚ ਜਿਹੜੇ ਹੁੰਦੇ ਆ, ਜਿਹੜੇ ਆਪਣੇ ਡਾਈਜੈਸਟਿਵ ਸਿਸਟਮ ਲਈ ਬਹੁਤ ਚੰਗੇ ਹੁੰਦੇ ਆ, ਆਪਣੇ ਗਟ ਸਿਸਟਮ ਲਈ ਬਹੁਤ ਚੰਗੇ ਹੁੰਦੇ ਆ। ਸੋ ਦੂਜੀ ਬ੍ਰੈਡ ਨਾਲੋਂ ਇਹ ਜਿਹੜੀ ਬ੍ਰੈਡ ਆ ਬਹੁਤ ਹੀ ਵਧੀਆ ਹੁੰਦੀ ਆ। ਆਪਾਂ ਨੂੰ ਅੱਜ ਇਹ ਲੱਗਦਾ ਹੈ ਕਿ ਇਹ ਜਿਹੜੀ ਸਾਇੰਸ ਆਪਾਂ ਹੁਣ ਸਿੱਖਣ ਲੱਗੇ ਆ ਜਾਂ ਆਪਾਂ ਨੂੰ ਹੁਣ ਪਤਾ ਲੱਗਿਆ ਕਿ ਸਾਵਰਡੋ ਵੀ ਬਣਦਾ ਆ, ਪਰ ਮੈਂ ਤੁਹਾਨੂੰ ਦੱਸਦਾਂ ਕਿ ਮੇਰੀ ਪੜਦਾਦੀ ਸਾਵਰਡੋ ਬਣਾਉਂਦੀ ਹੁੰਦੀ ਸੀ, ਜਦ ਕਿ ਉਦੋਂ ਆਪਾਂ ਨੂੰ ਤਾਂ ਪਤਾ ਹੀ ਆ ਕਿ ਉਸ ਟਾਈਮ 'ਚ ਇਹਨਾਂ ਚੀਜ਼ਾਂ ਦਾ ਕੋਈ ਜ਼ਿਆਦਾ ਵੈਸੇ ਪਤਾ ਨਹੀਂ ਹੁੰਦਾ, ਪਰ ਉਹ ਆਟਾ ਗੁੰਨ ਕੇ ਰੱਖਦੀ ਸੀ ਜਦੋਂ, ਤੇ ਉਹਦੇ ਚੋਂ ਜਦੋਂ ਸ਼ਾਮ ਨੂੰ ਆਟਾ ਗੁੰਨਣਾ ਉਹਨੇ, ਸਵੇਰੇ ਥੋੜ੍ਹਾ ਜਿਹਾ ਆਟਾ ਸਵੇਰੇ ਵਾਲੇ ਚੋਂ ਬਚਾ ਲੈਣਾ ਤੇ ਸ਼ਾਮ ਨੂੰ ਉਸ ਆਟੇ ਦੇ ਵਿੱਚ ਉਹਨੂੰ ਗੁੰਨ ਕੇ ਰੱਖਣਾ ਆ, ਤੇ ਫਿਰ ਉਹਨੂੰ 2-3 ਘੰਟੇ ਰੱਖ ਕੇ ਫਿਰ ਉਹਦਾ ਫੁਲਕਾ ਬਣਾਉਣਾ। ਫਿਰ ਉਹਦੇ ਚੋਂ ਥੋੜ੍ਹਾ ਜਿਹਾ ਰੱਖ ਲੈਣਾ ਤੇ ਨੈਕਸਟ ਮਾਰਨਿੰਗ ਜਿਹੜਾ ਆਟਾ ਗੁੰਨਣਾ ਉਹਦੇ 'ਚ ਉਹਨੂੰ ਐਡ ਕਰਕੇ ਉਹਦਾ ਫੁਲਕਾ ਬਣਾਉਣਾ, ਤੇ ਉਹ ਸਾਰੀ ਉਮਰ ਉਹਨੇ ਉਹੀ ਖਾਧਾ ਹੈਗਾ। ਤੇ ਮਤਲਬ ਇਹ ਜਿਹੜੇ ਸਾਵਰਡੋ ਵਾਲੀ recipe ਹੈ, ਬਹੁਤ ਮੇਰੇ ਖਿਆਲ ਇਅਰਸ ਐਂਡ ਇਅਰਸ ਤੋਂ ਚੱਲੀ ਆ ਰਹੀ ਆ, ਪਰ ਇਹ ਹੈ ਵੀ ਆਪਾਂ ਨੂੰ ਜਿੱਦਾਂ ਹੁਣ ਪਤਾ ਲੱਗਣ ਲੱਗਾ ਕਿ ਉਹ ਸਾਵਰਡੋ ਸਟਾਰਟਰ ਵੀ ਜਾਂ ਸਾਵਰਡੋ ਵੀ ਕੋਈ ਚੀਜ਼ ਹੁੰਦੀ ਆ। ਪਰ ਦੇਰ ਆਏ ਦਰੁਸਤ ਆਏ, ਆਪਾਂ ਹੁਣ ਵੀ ਜੇ ਬਣਾ ਲਈਏ ਤਾਂ ਇਹ ਬਹੁਤ ਵਧੀਆ ਆ, ਦੂਜੀਆਂ ਬ੍ਰੈਡਾਂ ਨਾਲੋਂ ਲੋਟ ਬੈਟਰ। ਸੋ ਆਪਾਂ ਪਹਿਲਾਂ ਸ਼ੁਰੂ ਕਰਾਂਗੇ ਇਹਦਾ ਸਟਾਰਟਰ ਬਣਾਉਣਾ। ਇਹਦਾ ਜਿਹੜਾ ਸਟਾਰਟਰ ਹੈ, ਕਿਉਂਕਿ ਆਪਾਂ ਇਹ ਰੈਗੂਲਰ ਰੋਟੀ ਤਾਂ ਬਣਾਉਂਦੇ ਨਹੀਂ, ਆਪਾਂ ਇਹਨੂੰ ਬ੍ਰੈਡ ਨੂੰ ਜਿਹੜਾ ਆ ਉਹ ਫਲਫ ਅਪ ਕਰਨਾ ਹੁੰਦਾ ਆ, ਵਿੱਚੋਂ ਸੌਫਟ ਰੱਖਣਾ ਹੁੰਦਾ ਆ, ਆਪਾਂ ਉਹ 'ਚ ਓਵਨ 'ਚ ਬਣਾਉਂਦੇ ਆ, ਇਸ ਕਰਕੇ ਆਪਾਂ ਨੂੰ ਇਸ ਸਟਾਰਟਰ ਨੂੰ ਥੋੜ੍ਹਾ ਜਿਹਾ ਟਾਈਮ ਦੇਣਾ ਪੈਂਦਾ। ਆਪਾਂ ਜਿੱਥੋਂ ਸ਼ੁਰੂ ਕਰਾਂਗੇ, ਮੈਂ ਤੁਹਾਨੂੰ ਦੱਸਦੀ ਕਿ ਆਪਾਂ ਪਹਿਲਾਂ ਸ਼ੁਰੂ ਕਰਾਂਗੇ ਮੈਦੇ ਤੋਂ ਤੇ ਆਪਣਾ ਜਿਹੜਾ ਰੈਗੂਲਰ ਆਟਾ ਆ ਉਹਦੇ ਤੋਂ। ਇਹ ਜਿਹੜਾ ਆਪਾਂ ਰੈਗੂਲਰ ਆਟਾ ਆਪਣੀ ਰੋਟੀ ਲਈ ਯੂਜ਼ ਕਰਦੇ ਆ, ਉਹ ਆਟਾ ਹੀ ਆ, ਤੇ ਇਹਨੂੰ ਆਪਾਂ ਨਾਪ ਕੇ ਪਹਿਲੇ ਐਸ ਛੋਟੇ ਜਿਹਾ ਬਾਉਲ ਮੈਂ ਲਈ ਆ, ਇਹਦੇ ਚ ਪਾ ਲਾਂਗੇ। ਆਪਾਂ ਇਹ 'ਚ 1 ਚਮਚ ਜਿਹੜਾ ਆਪਣਾ ਆਟਾ, ਰੈਗੂਲਰ ਆਟਾ ਆ, ਆਪਾਂ ਉਹ ਐਡ ਕਰਾਂਗੇ। 1 ਚਮਚ ਹੀ ਆਪਾਂ ਇਹਦੇ 'ਚ ਮੈਦਾ ਐਡ ਕਰਾਂਗੇ, ਟੇਬਲ ਸਪੂਨ, ਨਾਟ ਚਮਚ। 1 ਟੇਬਲ ਸਪੂਨ ਆਟਾ ਤੇ ਇੱਕ ਜਿਹੜਾ ਹੈਗਾ ਆ ਟੇਬਲ ਸਪੂਨ ਆਪਾਂ ਮੈਦਾ ਐਡ ਕਰਾਂਗੇ। ਇਹ 'ਚ ਹੋਰ ਕੋਈ ਵੀ ਚੀਜ਼ ਨਹੀਂ ਜਾਂਦੀ, ਗਰਮ ਪਾਣੀ ਜਾਂਦਾ ਹੈ। ਪਰ ਤੁਸੀਂ ਜੇਕਰ ਤੁਹਾਨੂੰ ਬ੍ਰੈਡ ਬਣਾਉਣੀ ਪਸੰਦ ਹੈ ਤਾਂ ਤੁਹਾਨੂੰ ਇੱਕ ਜ਼ਰੂਰੀ ਜਿਹੜਾ ਹੈਗਾ ਆ ਟੂਲ ਜਾਂ ਇੰਸਟਰੂਮੈਂਟ ਕਹਿ ਲਓ, ਉਹ ਹੈਗਾ ਇਹਦਾ ਟੈਂਪਰੇਚਰ ਚੈੱਕ ਕਰਨ ਵਾਸਤੇ ਤੁਹਾਨੂੰ ਜ਼ਰੂਰ ਚਾਹੀਦਾ, ਕਿਉਂਕਿ ਪਾਣੀ ਦਾ ਟੈਂਪਰੇਚਰ ਜਿਹੜਾ ਉਹ ਸਹੀ ਹੋਣਾ ਚਾਹੀਦਾ ਇਹਦੇ ਵਿੱਚ ਖਮੀਰ ਉਠਾਉਣ ਵਾਸਤੇ। ਤੇ ਇਸ ਕਰਕੇ ਇਹਦਾ ਟੈਂਪਰੇਚਰ ਜਿਹੜੇ ਆਪਾਂ ਯੂਜ਼ਲੀ ਲੈਂਦੇ ਹੁੰਦੇ 105 ਫਾਰਨਹਾਈਟ ਤੋਂ 115 ਫਾਰਨਹਾਈਟ ਦੇ ਵਿੱਚ ਹੋਣਾ ਚਾਹੀਦਾ। ਤੇ ਜਦੋਂ ਤੁਸੀਂ ਸਾਵਰਡੋ ਸਟਾਰਟਰ ਬਣਾ ਕੇ ਰੱਖਣਾ ਆ, ਤੁਹਾਡੇ ਜਿਸ ਏਰੀਏ 'ਚ ਵੀ ਤੁਸੀਂ ਉਹਨੂੰ ਰੱਖ ਰਹੇ ਆ, ਕਿਸੇ ਕਾਰਨਰ 'ਚ, ਕਿਚਨ 'ਚ, ਜਿੱਥੇ ਵੀ ਰੱਖ ਰਹੇ ਆ, ਉਹਦਾ ਟੈਂਪਰੇਚਰ ਤੁਹਾਡਾ ਜਿਹੜਾ ਆ ਉਹ 22 ਡਿਗਰੀ ਤੋਂ ਲੈ ਕੇ 30 ਡਿਗਰੀ ਸੈਲਸੀਅਸ ਤੱਕ ਹੋਣਾ ਚਾਹੀਦਾ, ਕਿਉਂਕਿ ਜੇ ਇਹ ਤੋਂ ਠੰਡਾ ਹੋਊਗਾ ਤਾਂ ਖਮੀਰ ਉੱਠੂਗਾ ਨਹੀਂ। ਜੇ ਇਹ ਤੋਂ ਟੈਂਪਰੇਚਰ ਜ਼ਿਆਦਾ ਹੁੰਦਾ ਹੈ, ਜਿੱਥੇ ਤੁਸੀਂ ਆਟਾ ਰੱਖਿਆ ਉਸ ਕਾਰਨਰ ਦਾ ਟੈਂਪਰੇਚਰ ਜ਼ਿਆਦਾ ਆ, ਤਾਂ ਇਹ ਟੂ ਫਾਸਟ ਉੱਠੂਗਾ, ਪਰ ਇਹ ਫਲੈਟ ਵੀ ਵਾਪਸ ਛੇਤੀ ਹੋ ਜਾਊਗਾ। ਤੇ ਇਹ 'ਚ ਜਿਹੜੇ ਗੁਣ ਹੋਣੇ ਚਾਹੀਦੇ, ਜਿਹੜੀ ਇੱਕ ਹੈਲਥ ਵੈਲਿਊ ਇਹਦੇ 'ਚ ਆਉਣੀ ਚਾਹੀਦੀ ਆ, ਉਹ ਸਲੋ ਫਰਮੈਂਟੇਸ਼ਨ ਨਾਲ ਆਉਂਦੀ ਆ। ਜੇ ਇੱਕਦਮ ਆਟਾ ਫਰਮੈਂਟ ਹੋ ਜਾਂਦਾ ਆ ਤਾਂ ਉਹ ਸਹੀ ਨਹੀਂ ਹੁੰਦਾ, ਉਹਦੇ ਵਿੱਚ ਓਨੇ ਜਰਮਸ ਨਹੀਂ ਬਣਦੇ, ਉਹ 'ਚ ਟੇਸਟ ਨਹੀਂ ਉਹ ਆਉਂਦਾ ਜਿਹੜਾ ਇੱਕ ਟੈਂਗੀ ਟੇਸਟ ਬ੍ਰੈਡ ਦੇ ਵਿੱਚ ਆਉਣਾ ਚਾਹੀਦਾ ਆ। ਸੋ ਇਹਦੇ 'ਚ ਕਾਹਲੀ ਨਹੀਂ ਕਰਨੀ, ਇਹਨੂੰ ਸਲੋ ਜਿੱਦਾਂ ਤੁਸੀਂ ਫਰਮੈਂਟ ਹੋਣ ਦੇਣਾ। ਬਸ ਇਹਦਾ ਇੰਨਾ ਹੀ ਕੰਮ ਹੈ ਕਿ ਤੁਸੀਂ ਇਹ ਆਟਾ ਨਾਪ ਲਿਆ, 1 ਟੇਬਲ ਸਪੂਨ ਰੈਗੂਲਰ ਆਟਾ, 1 ਟੇਬਲ ਸਪੂਨ ਮੈਦਾ, ਤੇ ਇਹ 'ਚ ਇਹੀ ਟੇਬਲ ਸਪੂਨ ਦੋ ਜਿਹੜੇ ਆਪਾਂ ਪਾਣੀ ਦੇ ਪਾ ਦੇਣੇ ਆ। That's it. ਬਸ ਇਹਦੀ ਇਹੀ ਸਟਾਰਟਿੰਗ ਆ ਤੇ ਇਹਨੂੰ ਮਿਕਸ ਕਰ ਲੈਣਾ। ਮੈਂ ਇੱਥੇ ਲਿਖ ਲਿਆ ਡੇ 1, ਮਤਲਬ ਇਹ ਪਹਿਲਾ ਦਿਨ ਹੋਇਆ, ਇਹ ਪਹਿਲਾ ਦਿਨ ਆ। ਤੇ ਆਪਾਂ ਇੱਥੇ ਲਿਖ ਲਾਂਗੇ ਡੇ 1। ਤੇ ਆਪਾਂ ਇਹਨੂੰ ਇਹਦੇ ਵਿੱਚ ਟਾਈਟਲੀ ਕਵਰ ਨਹੀਂ ਕਰਨਾ, ਬਸ ਇੰਨਾ ਕਵਰ ਕਰਨਾ ਹੈ ਕਿ ਇਹ ਸੁੱਕੇ ਵੀ ਨਹੀਂ ਤੇ ਇਹਦੇ ਵਿੱਚ ਆਕਸੀਜਨ ਵੀ ਜਾਂਦੀ ਰਹੇ, ਤਾਂ ਕਿ ਜਿਹੜੇ ਇਹਦਾ ਫਰਮੈਂਟੇਸ਼ਨ ਆ ਉਹ ਪ੍ਰੋਪਰ ਹੋਵੇ। ਓਕੇ, ਮੈਂ ਜਿਹੜੇ ਨੈਕਸਟ ਡੇ ਵਾਲੇ ਹੈਗੇ ਆ, ਆਪਾਂ ਵਾਪਸ ਆਉਣਾ ਇੱਥੇ 24 ਆਵਰਸ ਦੇ ਬਾਅਦ। ਜਿੱਦਾਂ ਅੱਜ ਸਵੇਰੇ ਜੇ ਆਪਾਂ ਸ਼ੁਰੂ ਕਰ ਲਿਆ ਤਾਂ ਆਪਾਂ ਹੁਣ ਕੱਲ੍ਹ ਸਵੇਰੇ ਵਾਪਸ ਆ ਕੇ ਇਹਨੂੰ ਦੇਖਾਂਗੇ ਕਿ ਕਿੱਦਾਂ ਆ। ਮੋਸਟਲੀ ਤੁਹਾਨੂੰ ਇਹਦੇ ਵਿੱਚ ਕੋਈ ਜ਼ਿਆਦਾ ਚੇਂਜਸ ਨਹੀਂ ਦਿਖਣਗੇ, ਇਹ ਫਰਮੈਂਟ ਨਹੀਂ ਹੋਇਆ ਹੋਣਾ ਜ਼ਿਆਦਾ, ਤਕਰੀਬਨ ਇੱਦਾਂ ਕੁ ਦਾ ਹੀ ਲੱਗੂਗਾ ਤੁਹਾਨੂੰ। ਇਹਨੇ ਫਰਮੈਂਟ ਹੋਣਾ ਸ਼ੁਰੂ ਹੋਣਾ ਆ ਸੈਕੰਡ ਡੇ ਤੋਂ ਥੋੜ੍ਹਾ ਥੋੜ੍ਹਾ। ਬਬਲਸ ਤੁਹਾਨੂੰ ਦਿਖਾਉਂਦੀ ਆ ਮੈਂ ਕਿੱਦਾਂ ਦੇ ਬਣਦੇ ਆ। ਆਹ ਜਿਹੜਾ ਇਹਦਾ ਸੈਕੰਡ ਡੇ ਆ, ਇਹ ਮੈਂ ਬਣਾ ਕੇ ਰੱਖਿਆ ਸੀਗਾ। ਇਹਨੂੰ ਜਿੱਦਾਂ 48 ਆਵਰਸ ਹੋ ਗਏ, ਇਹ ਇਦਾਂ ਦਾ ਹੋ ਗਿਆ। ਇਹ 'ਚ ਥੋੜ੍ਹੇ ਥੋੜ੍ਹੇ ਤੁਹਾਨੂੰ ਬਬਲ ਵੀ ਦਿਖਾਈ ਦਿੰਦੇ ਹੋਣੇ ਆ। ਤੇ ਇਹ ਦੇਖੋ, ਇਦਾਂ ਦਾ ਸੌਫਟ ਵੀ ਹੋ ਗਿਆ। ਇਹ ਮੈਂ ਉਹੋ ਜਿਹਾ ਹੀ ਬਣਾ ਕੇ ਰੱਖਿਆ ਸੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾ ਰਹੀ ਹਾਂ, ਪਰ ਇਹ ਆਪਣੇ ਆਪ ਹੀ ਜਦੋਂ ਇਹ 'ਚ ਜਰਮਸ ਹੁੰਦੇ ਆ ਤੇ ਇਹ ਲੂਜ਼ ਹੋ ਜਾਂਦਾ। ਇਹ ਇਹਦਾ ਸੈਕੰਡ ਡੇ ਆ। ਜਦੋਂ ਆਪਾਂ ਪਹਿਲਾ ਦਿਨ ਹੁੰਦਾ ਹੀ ਆ, ਆਹ ਜਿਹੜਾ ਆਪਾਂ ਪਹਿਲੇ ਬਣਾ ਕੇ ਰੱਖਿਆ, ਇਹਦੇ 'ਚ ਸੈਕੰਡ ਡੇ ਜਿੱਦਾਂ ਆਹ ਹੁਣ ਹੈਗਾ ਆ, ਇਹਦੇ 'ਚ ਆਪਾਂ ਪਾ ਕੇ ਰੱਖ ਦਾਂਗੇ 1 ਚਮਚ ਮੈਦਾ ਹੋਰ, ਟੇਬਲ ਸਪੂਨ, ਤੇ 1 ਟੇਬਲ ਸਪੂਨ ਆਟਾ। ਫਿਰ ਇਹਨੂੰ ਮਿਕਸ ਕਰਕੇ ਰੱਖ ਦਾਂਗੇ ਸੇਮ ਤਰੀਕੇ ਨਾਲ। ਉਹੀ 2 ਟੇਬਲ ਸਪੂਨ ਆਪਾਂ ਆਟੇ ਦੇ ਤੇ ਮੈਦੇ ਦੇ ਪਾਏ ਆ ਰਲਾ ਕੇ, 2 ਟੇਬਲ ਸਪੂਨ ਆਪਾਂ ਇਹਦੇ 'ਚ ਹੀ ਵਾਰਮ ਵਾਟਰ ਪਾ ਦਾਂਗੇ ਤੇ ਫਿਰ ਇਹਨੂੰ ਆਪਾਂ ਉਸੇ ਤਰੀਕੇ ਨਾਲ ਕਵਰ ਕਰਕੇ ਰੱਖ ਦਾਂਗੇ।
ਨੈਕਸਟ ਹੈਗਾ ਆ ਥਰਡ ਡੇ ਦਾ। ਥਰਡ ਡੇ ਮੈਂ ਤੁਹਾਨੂੰ ਦਿਖਾਉਂਦੀ ਆ ਕਿ ਕਿੱਦਾਂ ਦਾ ਹੁੰਦਾ ਆ। ਇਹਦਾ ਥਰਡ ਡੇ ਆ ਤੇ ਤੁਸੀਂ ਦੇਖ ਸਕਦੇ ਕਿ ਇਹਦਾ ਜਿਹੜਾ ਬਬਲਸ ਆ ਕਾਫੀ ਸਾਰੇ ਵਿੱਚ ਦਿਖਣ ਲੱਗ ਗਏ ਆ। ਇਹਦਾ ਮਤਲਬ ਕਿ ਇਹਦਾ ਜਿਹੜਾ ਫਰਮੈਂਟੇਸ਼ਨ ਆ, ਉਹ ਸ਼ੁਰੂ ਹੋ ਗਈ ਆ ਪ੍ਰੋਪਰ। ਇਹਦਾ ਹੋਰ ਵੀ ਜ਼ਿਆਦਾ ਲੂਜ਼ ਹੋ ਗਿਆ ਤੇ ਇਹਦੇ ਵਿੱਚ ਬਬਲ ਵੀ ਆ, ਦੇਖੋ ਕਿੱਦਾਂ ਬਬਲ ਵੀ ਫੁੱਟ ਰਿਹਾ ਨਾ। ਜਦੋਂ ਆਪਾਂ ਹਿਲਾਉਂਦੇ ਵੀ ਆ ਤਾਂ ਵੀ ਇਹ 'ਚ ਬਬਲ ਦਿਖ ਰਿਹਾ ਆਪਾਂ ਨੂੰ। ਇਹ ਐਸ ਸਿਚੁਏਸ਼ਨ 'ਚ ਆ ਜਾਊਗਾ। ਇਹ ਸਿਚੁਏਸ਼ਨ ਜਦੋਂ ਆ ਗਿਆ, ਫਿਰ ਤੁਸੀਂ ਉਹੀ 1 ਟੇਬਲ ਸਪੂਨ ਆਟਾ ਤੇ 1 ਟੇਬਲ ਸਪੂਨ ਮੈਦਾ ਪਾ ਕੇ ਤੇ 2 ਟੇਬਲ ਸਪੂਨ ਪਾਣੀ ਪਾ ਕੇ, ਫਿਰ ਇਹਨੂੰ ਮਿਕਸ ਕਰਕੇ ਤੇ ਇਹਨੂੰ ਨੈਕਸਟ ਦੇ ਵਿੱਚ ਜਿੱਦਾਂ ਟ੍ਰਾਂਸਫਰ ਕਰ ਦੇਣਾ। ਜਿਹੜਾ ਬੈਗ ਹੈ, ਉੱਤੇ ਥਰਡ ਡੇ ਲਿਖ ਕੇ ਇਹਨੂੰ ਤੁਸੀਂ ਕਵਰ ਕਰਕੇ ਰੱਖ ਦੇਣਾ। ਸੇਮ ਤਰੀਕੇ ਨਾਲ ਉਹੀ ਤੁਸੀਂ ਬੈਗ ਲੈਣਾ, ਉਹਦੇ ਵਿੱਚ ਪਾ ਕੇ ਬਸ ਇਹਨੂੰ ਹਲਕਾ ਜਿਹਾ ਕਵਰ ਕਰਕੇ ਰੱਖ ਦਿਓ ਤਾਂ ਕਿ ਇਹ ਡਰਾਈ ਨਾ ਹੋਵੇ। ਇਹਨੂੰ ਰੱਖ ਲਿਆ ਆਪਾਂ। ਫਿਰ ਆਪਣਾ ਆਉਂਦਾ ਹੈਗਾ ਆ ਫੋਰਥ ਡੇ। ਫੋਰਥ ਡੇ ਦੇਖੋ ਤੁਸੀਂ ਕਿੰਨੇ ਜ਼ਿਆਦਾ ਇਹਦੇ ਬਬਲਸ ਉੱਠ ਕੇ ਆਏ ਆ। ਇਹ ਪੂਰੀ ਤਰ੍ਹਾਂ ਫਰਮੈਂਟ ਹੋ ਗਿਆ ਆ, ਪਰ ਆਪਾਂ ਹਜੇ ਇਹਨੂੰ ਹੋਰ ਟਾਈਮ ਦੇਣਾ, ਇਸ ਕਰਕੇ ਕਿ ਇਹਦੇ 'ਚ ਜਿਹੜੇ ਜਿੰਨੇ ਜਰਮਸ ਹੋਣੇ ਚਾਹੀਦੇ ਆ ਜਾਂ ਜਿੱਦਾਂ ਦੀ ਇਹਦੀ ਟੈਂਗੀਨੈਸ ਹੋਣੀ ਚਾਹੀਦੀ ਜਾਂ ਫਲੇਵਰ ਇਹਦਾ ਹੋਣਾ ਚਾਹੀਦਾ, ਉਹ ਹਜੇ ਰੈਡੀ ਨਹੀਂ ਹੋਇਆ। ਸੋ ਆਪਾਂ ਇਹਨੂੰ ਫੋਰਥ ਡੇ ਨੂੰ ਵੀ ਸੇਮ ਉਸੇ ਤਰੀਕੇ ਨਾਲ, ਆਹ ਦੇਖੋ ਇਹਦੇ 'ਚ ਬਬਲ ਕਿੱਦਾਂ ਦਿਖ ਰਹੇ ਆਪਾਂ ਨੂੰ। ਜੇ ਆਪਾਂ ਨੂੰ ਇਸ ਸਟੇਜ ਤੇ ਵੀ ਆਪਾਂ ਯੂਜ਼ ਕਰੀਏ ਨਾ, ਤਾਂ ਇਹ ਆਪਣੀ ਬ੍ਰੈਡ ਨੂੰ ਜਿਹੜਾ ਆ ਫਰਮੈਂਟ ਕਰ ਦਊਗਾ, ਆਪਣੇ ਆਟੇ ਨੂੰ। ਬ੍ਰੈਡ ਬਣ ਵੀ ਜਾਊਗੀ ਪਰ ਟੇਸਟ ਨਹੀਂ ਬਣੂਗਾ, ਉਹ ਗੱਲ ਨਹੀਂ ਬਣੂਗੀ ਜਿਹੜੀ ਆਪਾਂ ਨੂੰ ਉਹਦੇ ਵਿੱਚ ਚਾਹੀਦੀ ਆ। ਸੋ ਸੇਮ ਤਰੀਕੇ ਨਾਲ ਫਿਰ ਆਪਾਂ ਇਹਦੇ 'ਚ ਹੁਣ ਇੱਥੇ ਆਪਾਂ ਜਿਹੜਾ ਇਹ ਆਟਾ ਹੈ ਹਟਾ ਦਾਂਗੇ ਫੋਰਥ ਡੇ। ਫਿਰ ਆਪਾਂ ਆਟਾ ਨਹੀਂ ਪਾਉਣਾ, ਫਿਰ ਆਪਾਂ ਸਿਰਫ ਮੈਦਾ ਪਾਉਣਾ। ਮੈਦੇ ਦਾ ਤੁਸੀਂ 1 ਜਾਂ 2 ਚਮਚ ਪਾਓ ਤੇ ਇਹਨੂੰ ਤੁਸੀਂ ਸੇਮ ਤਰੀਕੇ ਨਾਲ 2 ਚਮਚ ਵੀ ਤੁਸੀਂ 2 ਟੇਬਲ ਸਪੂਨ ਹੀ ਪਾ ਕੇ, 2 ਟੇਬਲ ਸਪੂਨ ਪਾਣੀ ਪਾ ਕੇ ਇਹਨੂੰ ਫਿਰ ਤੁਸੀਂ ਫਰਮੈਂਟ ਕਰਨ ਲਈ ਰੱਖ ਦਿਓ ਫॉर 24 ਆਵਰਸ। ਇਹ ਜਿਹੜਾ ਪ੍ਰੋਸੈਸ ਹੈ, ਪਹਿਲੇ ਦਿਨ, ਸੈਕੰਡ ਡੇ 24 ਆਵਰਸ, ਫਿਰ ਥਰਡ ਡੇ 24 ਆਵਰਸ, ਫਿਰ ਫੋਰਥ ਡੇ 24 ਆਵਰਸ। ਐਵਰੀ 24 ਆਵਰਸ ਤੁਸੀਂ ਵਾਪਸ ਆਉਣਾ ਆ ਤੇ ਇਹਦੇ ਚ ਪਹਿਲਾਂ ਆਟਾ ਤੇ ਮੈਦਾ 3 ਦਿਨ ਯੂਜ਼ ਕਰਨਾ, ਚੌਥੇ ਦਿਨ ਤੁਸੀਂ ਸਿਰਫ ਇਹਦੇ ਚ ਮੈਦਾ ਯੂਜ਼ ਕਰਨਾ ਆ ਤੇ ਪਾਣੀ ਯੂਜ਼ ਕਰਨਾ। ਜਿੰਨੇ ਟੇਬਲ ਸਪੂਨ ਤੁਸੀਂ ਇਹਦੇ ਮੈਦੇ ਦੇ ਯੂਜ਼ ਕਰੋਗੇ, ਉਨਾ ਹੀ ਤੁਸੀਂ ਪਾਣੀ ਐਡ ਕਰੋਗੇ। ਬਸ ਸਿਰਫ ਇਹ 'ਚ 2 ਟੇਬਲ ਸਪੂਨ ਤੁਸੀਂ ਆਟੇ ਦੇ ਮੈਦੇ ਦੇ ਯੂਜ਼ ਕਰੋ ਤੇ 2 ਟੇਬਲ ਸਪੂਨ ਤੁਸੀਂ ਵਾਰਮ ਵਾਟਰ 105 ਤੋਂ 115 ਫਾਰਨਹਾਈਟ ਦੇ ਵਿੱਚ ਗਰਮ ਕਰਕੇ ਉਹ ਪਾਣੀ ਤੁਸੀਂ ਇਹ 'ਚ ਐਡ ਕਰ ਲਓ। ਇਹ ਆਪਣਾ ਫੋਰਥ ਡੇ ਹੋ ਗਿਆ। ਫਿਰ ਆਪਾਂ 24 ਆਵਰਸ ਤੋਂ ਬਾਅਦ ਫਿਰ ਆਪਾਂ ਆਉਣਾ ਵਾਪਸ, ਇਹਨੂੰ ਆਪਾਂ ਪਾਸੇ ਕਰ ਲੈਣਾ। ਮੈਂ ਬਣਾ ਕੇ ਰੱਖੇ ਹੋਏ ਆ। ਆਹ ਆਪਣਾ ਫਿਫਥ ਡੇ ਦਾ ਆ। ਇਹਦੇ ਵੀ ਦੇਖੋ ਤੁਸੀਂ ਬਬਲ ਕਿੱਦਾਂ ਬਣ ਕੇ ਤਿਆਰ ਹੋਏ ਆ। ਇਸ ਸਟੇਜ ਤੇ ਆ ਕੇ ਜਦੋਂ ਤੁਹਾਨੂੰ ਲੱਗਦਾ ਕਿ ਹੁਣ ਇਹ ਫੁੱਲ ਹੋ ਗਿਆ, ਆਪਾਂ ਇੱਕ ਬੋਟਲ ਲੈ ਲਾਂਗੇ ਤੇ ਇਹਨੂੰ ਬੋਟਲ ਦੇ ਵਿੱਚ ਟ੍ਰਾਂਸਫਰ ਕਰ ਲਾਂਗੇ।
ਮੈਂ ਆਹ ਬਾਟਲ ਲਈ ਹੈ ਸਾਫ਼, ਬਿਲਕੁਲ ਡਰਾਈ ਤੇ ਸਾਫ਼ ਜਿੱਦਾਂ ਬਾਟਲ ਹੋਣੀ ਚਾਹੀਦੀ ਹੈ। ਇਹ 'ਚ ਆਪਾਂ ਇਹਨੂੰ ਟ੍ਰਾਂਸਫਰ ਕਰ ਲਾਂਗੇ ਆਟੇ ਨੂੰ। ਕਿਉਂਕਿ ਹੁਣ ਇਹਨੇ ਜਦੋਂ ਆਪਾਂ ਇਹਨੂੰ ਰੱਖਣਾ ਹੈ ਤੇ ਇਹਨੇ ਬਹੁਤ ਜ਼ਿਆਦਾ ਜਿੱਦਾਂ ਇੱਕ ਵਾਰੀ ਫਰਮੈਂਟ ਹੋਣਾ ਹੈ ਤਾਂ ਉੱਪਰ ਨੂੰ ਆਉਣਾ, ਸੋ ਆਪਾਂ ਨੂੰ ਇੱਕ ਬਿਗਰ ਜਿੱਦਾਂ ਬੋਟਲ ਜਾਂ ਕੋਈ ਬੜੀ ਬੋਲ ਚਾਹੀਦੀ ਹੈ। ਸੋ ਆਪਾਂ ਇਹਦੇ 'ਚ ਹੀ ਪਾ ਲੈਂਦੇ ਹਾਂ। ਹੁਣ ਇਸ ਟਾਈਮ ਤੋਂ ਬਾਅਦ ਆਪਾਂ ਸਿਰਫ ਅੱਜ ਇਹ 5th ਡੇ ਆ ਆਪਣਾ, ਅੱਜ ਦਾ ਦਿਨ ਆਪਾਂ ਇਹਦੇ 'ਚ ਮੈਦਾ ਯੂਜ਼ ਕਰਾਂਗੇ। ਕੱਲ੍ਹ ਚਮਚ ਦੇ ਨਾਲ ਨਾਪ ਕੇ ਮੈਦਾ ਯੂਜ਼ ਕਰਾਂਗੇ ਤੇ ਕੱਲ੍ਹ ਤੋਂ 6th ਡੇ ਤੋਂ ਆਪਾਂ ਇਹਦੇ 'ਚ ਯੂਜ਼ ਕਰਾਂਗੇ ਨਾਪ ਕੇ। ਜਿੱਦਾਂ 75 ਗ੍ਰਾਮ ਜੇ ਆਟਾ ਹੈ ਤਾਂ 75 ਗ੍ਰਾਮ ਹੀ ਆਪਾਂ ਪਾਣੀ ਐਡ ਕਰਾਂਗੇ, ਕਿਉਂਕਿ ਆਪਾਂ ਨੂੰ ਜ਼ਿਆਦਾ ਇਹ ਚਾਹੀਦਾ ਹੋਊਗਾ ਜਦੋਂ ਆਪਾਂ ਬ੍ਰੈਡ ਬਣਾਉਣੀ ਆ। ਐਟਲੀਸਟ ਆਪਾਂ 100 ਗ੍ਰਾਮ ਜਾਂ 200 ਗ੍ਰਾਮ, ਡਿਪੈਂਡ ਕਰਦਾ ਹੀ ਆਪਾਂ ਦੋ ਬ੍ਰੈਡ ਬਣਾ ਰਹੇ ਜਾਂ ਇੱਕ ਬ੍ਰੈਡ ਬਣਾ ਰਹੇ ਆ, ਜਾਂ ਜਿੰਨਾ ਆਪਾਂ ਆਟਾ ਯੂਜ਼ ਕਰ ਰਹੇ ਉਸ ਹਿਸਾਬ ਨਾਲ ਆਪਾਂ ਯੂਜ਼ ਕਰਨਾ। ਇਸ ਕਰਕੇ ਆਪਾਂ ਨੂੰ ਇਹਦੀ ਜ਼ਿਆਦਾ ਦੀ ਜ਼ਰੂਰਤ ਪੈਣੀ ਆ, ਤਾਂ ਆਪਾਂ ਇਹਦੇ 'ਚ ਜ਼ਿਆਦਾ ਜਿਹੜਾ ਮੈਦਾ ਹੀ ਆ ਫਿਰ ਨਾਪ ਕੇ ਪਾਉਣਾ ਸ਼ੁਰੂ ਕਰ ਦਾਂਗੇ ਤੇ ਇਹ ਉਹਨੂੰ ਫਰਮੈਂਟ ਵੀ ਕਰ ਦੂਗਾ। ਇਹਦੇ 'ਚ ਵੀ ਮੈਂ ਅੱਜ ਪਾ ਰਹੀ ਹਾਂ 2 ਟੇਬਲ ਸਪੂਨ ਮੈਦਾ ਤੇ 2 ਟੇਬਲ ਸਪੂਨ ਹੀ ਮੈਂ ਪਾਣੀ ਐਡ ਕਰੂੰਗੀ। ਇਹ ਮਿਕਸ ਹੋ ਗਿਆ ਚੰਗੀ ਤਰ੍ਹਾਂ। ਜੇ ਇਹਦੇ ਵਿੱਚ ਕੋਈ ਥੋੜ੍ਹਾ ਬਹੁਤ ਰਹਿ ਵੀ ਜਾਂਦਾ ਆ ਤਾਂ ਤੁਸੀਂ ਇਹਨੂੰ ਜਿੱਦਾਂ ਛੱਡ ਵੀ ਸਕਦੇ ਹੋ, ਕੋਈ ਛੋਟੀ ਮੋਟੀ ਜੇ ਕੋਈ ਹੈਗੀ ਆ ਇਹਦੇ 'ਚ ਆਟੇ ਦੇ ਉਹ ਛੋਟੇ ਛੋਟੇ ਪੀਸਸ, ਤਾਂ ਉਹ ਜਿਹੜੇ ਆਪਣੇ ਆਪ ਹੀ ਘੁਲ ਜਾਂਦੇ ਆ। ਸੋ ਤੁਹਾਨੂੰ ਬਹੁਤ ਜ਼ਿਆਦਾ ਇਹਨੂੰ ਮਿਕਸ ਕਰਨ ਦੀ ਜ਼ਰੂਰਤ ਨਹੀਂ, ਪਰ ਹਾਂ ਇੰਨਾ ਕੁ ਮਿਕਸ ਹੋ ਜਾਏ ਕਿ ਇਹ ਜਿਹੜਾ ਫਰਮੈਂਟ ਹੋ ਸਕੇ ਪ੍ਰੋਪਰ। ਸੋ ਇਹਨੂੰ ਆਪਾਂ ਕੱਢ ਲਾਂਗੇ ਚਮਚ ਨੂੰ। ਇਹਦਾ ਬੈਸਟ ਵੇ ਆ ਟੈਸਟ ਕਰਨ ਲਈ, ਆਪਾਂ ਇੱਥੇ ਇੱਕ ਜਾਂ ਤਾਂ ਰਬੜ ਬੈਂਡ ਚੜ੍ਹਾ ਦਾਂਗੇ ਜਾਂ ਆਪਾਂ ਇਹਨੂੰ ਇੱਥੇ ਮਾਰਕ ਦੇ ਨਾਲ ਮਾਰਕ ਕਰ ਦਾਂਗੇ ਕਿ ਆਪਣਾ ਕਿੱਥੇ ਤੱਕ ਸੀ ਤੇ ਜਦੋਂ ਇਹ ਫਰਮੈਂਟ ਹੋਇਆ ਤੇ ਇਹ ਕਿੱਥੇ ਤੱਕ ਚਲਾ ਗਿਆ। ਇਹਨੂੰ ਆਪਾਂ ਲੂਜ਼ ਜਿਹਾ ਕਵਰ ਕਰਾਂਗੇ, ਬਹੁਤ ਟਾਈਟ ਨਹੀਂ ਕਵਰ ਕਰਨਾ ਲਿਡ ਨੂੰ। ਤੇ ਇਹਦੇ 'ਤੇ ਆਪਾਂ ਆਹ ਰਬੜ ਚੜ੍ਹਾ ਦੇਣੀ ਆ। ਇਹ ਆਪਣਾ ਇੱਕ ਸਾਈਨ ਆ ਕਿ ਆਪਾਂ ਕਿੱਥੇ ਤੱਕ ਇਹ ਤਿਆਰ ਕੀਤਾ ਜਾਂ ਕਿੱਥੇ ਤੱਕ ਹੈਗਾ, ਤੇ ਇਹਦੀ ਜਿਹੜੀ ਕੁਆਂਟੀਟੀ ਆ ਉਹ ਵੀ ਵੱਧ ਜਾਣੀ ਆ। ਫਿਰ ਉਸ ਤੋਂ ਬਾਅਦ ਆਪਾਂ ਇੱਕ ਦਿਨ ਇਹਨੂੰ ਹੋਰ ਫੀਡ ਕਰਾਂਗੇ ਤੇ 7th ਡੇ ਇਹ ਬਿਲਕੁਲ ਰੈਡੀ ਹੋ ਜਾਊਗਾ ਆਪਣੀ ਬ੍ਰੈਡ ਬਣਾਉਣ ਲਈ। ਤੇ ਫਿਰ ਆਪਾਂ ਇਹਦੀ ਬ੍ਰੈਡ ਬਣਾਵਾਂਗੇ। ਮੈਂ ਤੁਹਾਨੂੰ ਦੱਸੂੰਗੀ ਕਿ ਇਹਨੂੰ ਕਿੱਦਾਂ ਆਪਾਂ ਯੂਜ਼ ਕਰਨੇ ਆ, ਕੀ ਇਹਦਾ ਪ੍ਰੋਪੋਰਸ਼ਨ ਹੁੰਦਾ ਜਾਂ ਪਾਣੀ ਦਾ ਜਾਂ ਆਟੇ ਦਾ, ਜਾਂ ਕਿੱਦਾਂ ਦਾ ਆਟਾ ਤੁਸੀਂ ਯੂਜ਼ ਕਰ ਸਕਦੇ ਹੋ, ਕਿੰਨਾ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਇਹ ਫਿਰ ਆਪਾਂ ਬਾਅਦ ਚ ਗੱਲ ਕਰਾਂਗੇ ਜਦੋਂ ਇਹ ਰੈਡੀ ਹੋ ਗਿਆ। ਸੋ ਇਹ ਇਹਦੀ ਸਾਇੰਸ ਆ ਥੋੜੀ ਜਿਹੀ ਜਿਹੜੀ ਸਮਝਣ ਵਾਲੀ ਹੁੰਦੀ ਆ। ਕੋਈ ਇਹਦੇ 'ਚ ਕੋਈ ਰਾਕੇਟ ਸਾਇੰਸ ਨਹੀਂ ਹੈਗੀ, ਸਿਰਫ ਇਹੀ ਕਿ ਆਪਾਂ ਇਹਨੂੰ ਫਰਮੈਂਟ ਕਿੱਦਾਂ ਕਰਨਾ, ਕਿੰਨਾ ਟਾਈਮ ਦੇਣਾ, ਸਿਰਫ ਇਹੀ ਚੀਜ਼ ਆ। ਬਾਕੀ ਤਾਂ ਆਟਾ ਤੇ ਪਾਣੀ ਆ, there's nothing else involved. So ਤੁਸੀਂ ਇਹਨੂੰ ਬਣਾ ਕੇ ਦੇਖਿਓ ਜਦੋਂ ਮੈਂ ਤੁਹਾਨੂੰ ਬ੍ਰੈਡ ਬਣਾ ਕੇ ਦਿਖਾਉਂਗੀ। ਤੇ ਜੇ ਤੁਹਾਨੂੰ ਪਸੰਦ ਆਏ ਆ ਜਾਂ ਤੁਹਾਡਾ ਕੋਈ ਕੁਐਸਚਨ ਹੈ, ਤੁਸੀਂ ਇਹਦੇ ਬਾਰੇ ਕੁਝ ਹੋਰ ਪੁੱਛਣਾ ਚਾਹੁੰਦੇ ਆ ਵੀ ਇਹਦੇ ਲਈ ਕੀ ਕਰ ਸਕਦੇ ਆ ਜਾਂ ਕਿੱਦਾਂ ਕਰ ਸਕਦੇ ਆ, ਪਲੀਜ਼ let me ਨੋ। ਮੈਂ ਤੁਹਾਡੇ ਕੁਐਸਚਨ ਦਾ ਆਨਸਰ ਦੇਣ ਦੀ ਪੂਰੀ ਟਰਾਈ ਕਰੂੰਗੀ ਕਿ ਆਪਾਂ ਇਹਨੂੰ ਤੁਹਾਡੀ ਜਿਹੜੀ ਪ੍ਰੋਬਲਮ ਆ ਉਹਨੂੰ ਸੋਲਵ ਕਰ ਸਕੀਏ। ਸਲਾਈਸਡ ਬ੍ਰੈਡ ਵੀ ਤੁਸੀਂ ਬਣਾ ਸਕਦੇ ਹੋ, ਸੈਂਡਵਿਚ ਸਲਾਈਸ ਵੀ, ਜਾਂ ਤੁਸੀਂ ਸਾਵਰਡੋ ਜਿਹੜੀ ਬੋਲ ਹੁੰਦੀ ਉਹ ਵੀ ਬਣਾ ਸਕਦੇ ਆ, ਜਿਹੜੀ ਤੁਸੀਂ ਸੂਪ ਨਾਲ ਜਾਂ ਕਿਸੇ ਡਿਪ ਦੇ ਨਾਲ ਵੀ ਯੂਜ਼ ਕਰ ਸਕਦੇ ਹੋ। So there's a lot of things that you can make. ਇਹਦੇ ਨਾਲ ਤੁਸੀਂ ਪੈਨਕੇਕ ਵੀ ਬਣਾ ਸਕਦੇ ਹੋ, ਜਿਹਨਾਂ ਦਾ ਟੇਸਟ ਬਹੁਤ ਸੋਹਣਾ ਹੁੰਦਾ। So keep watching. Thank you for watching my video. ਇਹਨੂੰ ਤੁਸੀਂ ਟਰਾਈ ਕਰਿਓ ਮੇਰੇ ਨਾਲ ਨਾਲ ਤੇ ਸਿੱਖਿਓ ਕਿ ਕਿੱਦਾਂ ਇਹ ਬਣਦੀ ਹੈ। ਬਹੁਤ ਈਜ਼ੀ, ਬਹੁਤ ਫਲੇਵਰਫੁਲ ਬ੍ਰੈਡ ਬਣਦੀ ਆ। ਤੇ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you for watching my video. ਸਤਿ ਸ਼੍ਰੀ ਅਕਾਲ। ਕੱਲ ਨੂੰ ਮਿਲਦੇ ਆ 24 ਆਵਰਸ ਤੋਂ ਬਾਅਦ ਨੈਕਸਟ ਪ੍ਰੋਸੈਸ ਲਈ।